ਮੈਂ SHO SI Paramjit Singh, ਥਾਣਾ ਵੈਰੋਕੇ, ਮਾਨਯੋਗ DGP ਸਾਹਿਬ ਅਤੇ ਮਾਨਯੋਗ DIG ਸਾਹਿਬ ਹਰਮਨਵੀਰ ਸਿੰਘ ਗਿੱਲ ਅਤੇ ਮਾਨਯੋਗ SSP ਸਾਹਿਬ ਦੀਆਂ ਦਿਸ਼ਾ ਨਿਰਦੇਸ਼ਾਂ ਤਹਿਤ ਥਾਣਾ ਹਜਾ ਦੇ ਪਿੰਡਾਂ ਦੇ ਵਿੱਚ ਜਾ ਕੇ ਕਈ ਲੋਕ ਜਿਹੜੇ ਨਸ਼ਾ ਤੋਂ ਜਿਹੜੇ ਪ੍ਰਭਾਵਿਤ ਹੋ ਚੁੱਕੇ ਸੀ, ਉਹਨਾਂ ਦੇ ਨਾਲ ਅਤੇ ਮੈਂ ਪਿੰਡ ਦੇ ਪਤਵੰਤੇ ਸੱਜਣਾਂ ਦੇ ਨਾਲ ਤਾਲਮੇਲ ਕਰਕੇ ਉਹਨਾਂ ਨੂੰ ਨਸ਼ਾ ਛੱਡਣ ਲਈ ਪ੍ਰੇਰਿਆ ਅਤੇ ਉਹਨਾਂ ਨੂੰ ਮੈਂ ਨਾਲ ਲਿਆ ਕੇ ਕਰੀਬ ਕੱਲ੍ਹ ਤੇ ਪਰਸੋਂ ਦੇ ਵਿੱਚ ਉਹ ਪੰਜ ਬੰਦਿਆਂ ਨੂੰ ਜਿਹੜਾ ਨਸ਼ਾ ਛਡਾਊ ਕੇਂਦਰ ਫਾਜ਼ਿਲਕਾ ਦੇ ਵਿੱਚ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਨਾਲ ਉਹਨਾਂ ਦੇ ਵਾਰਸਾਂ ਨੂੰ ਤੇ ਛੱਡਿਆ ਤੇ ਉਹਨਾਂ ਨੂੰ ਹੋਰ ਵੀ ਦੱਸਿਆ ਵੀ ਭਾਈ ਨਸ਼ਾ ਬਹੁਤ ਵੱਡੀ ਲਾਹਨਤ ਏ ਤੇ ਤੁਸੀਂ ਆ ਜਿਹੜਾ ਇਹਨੂੰ ਨਸ਼ੇ ਨੂੰ ਛੱਡ ਦਿਓ, ਤਿਆਗੋ ਤੇ ਹੋਰ ਲੋਕਾਂ ਨੂੰ ਵੀ ਜਿਹੜਾ ਇਸ ਸੰਬੰਧੀ ਪ੍ਰੇਰੋ ਵੀ ਆਪਾਂ ਨਸ਼ਾ ਛੱਡ ਦਈਏ ਜੀ। ਜੇ ਕੋਈ ਇਸ ਤੋਂ ਇਲਾਵਾ ਹੋਰ ਵੀ ਜੇ ਕੋਈ ਵਿਅਕਤੀ ਜਿਹੜਾ ਆਪਣਾ ਨਸ਼ਾ ਛੱਡਣਾ ਚਾਹੁੰਦਾ ਹੈ, ਮੈਂ ਇਸ ਸੰਬੰਧੀ ਆਮ ਜਨਤਾ ਤੇ ਆਮ ਲੋਕਾਂ ਨੂੰ ਅਪੀਲ ਕਰਦਾ ਵੀ ਜਿਹੜਾ ਇਸ ਸੰਬੰਧੀ ਜੇ ਕੋਈ ਨਸ਼ਾ ਛੱਡਣਾ ਹੋਰ ਵਿਅਕਤੀ ਚਾਹੁੰਦਾ ਹੈ, ਤੇ ਉਹ ਮੈਨੂੰ ਜਿਹੜਾ ਆ ਕੇ ਮੇਰੇ ਨਾਲ ਤਾਲਮੇਲ ਫੋਨ ਤੇ ਕਰੇ ਜਾਂ ਮੈਨੂੰ ਆ ਕੇ ਮਿਲੇ ਤੇ ਮੈਂ ਉਹਨੂੰ ਜਿਹੜਾ ਆਪਣੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਜਿਹੜਾ ਉਹਨੂੰ ਐਡਮਿਟ ਕਰਵਾ ਦੇਵਾਂਗਾ। ਤੇ ਜੇ ਕੋਈ ਆਪਣਾ ਨਾਮ ਪਤਾ ਨਹੀਂ ਦੱਸਣਾ ਚਾਹੁੰਦਾ, ਉਹ ਵੀ ਮੈਨੂੰ ਦੱਸੇ ਤੇ ਮੈਂ ਉਹਦਾ ਜਿਹੜਾ ਨਾਮ ਵੀ ਗੁਪਤ ਰੱਖਿਆ ਜਾਊ।